ਜਲੰਧਰ ਪਹੁੰਚੇ ਸ੍ਰੀ Akal Takht Sahib ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਧਰਮ ਪਰਿਵਰਤਨ ਤੇ ਬੋਲੇ ਜਥੇਦਾਰ, ਗੁਰੂ ਦਾ ਸੱਚਾ ਸਿੱਖ ਕਦੇ ਵੀ ਆਪਣਾ ਧਰਮ ਨਹੀਂ ਬਦਲ ਸਕਦਾ। ਸ਼੍ਰੀ Akal Takht Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੀ ਟੀਮ ਨਾਲ ਜਲੰਧਰ ਦੇ ਅਰਬਨ ਅਸਟੇਟ ਗੁਰਦੁਆਰਾ ਸਾਹਿਬ ਪਹੁੰਚੇ। ਉਹਨਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਆਯੋਜਿਤ ਇੱਕ ਪ੍ਰੋਗਰਾਮ 'ਚ ਸੱਦਾ ਦਿੱਤਾ ਗਿਆ ਸੀ।
ਜਿਹੜਾ ਤੇ ਸਿੱਖ ਆ, ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ, ਉਹ ਬੰਦ ਬੰਦ ਕਟਾ ਜੂ, ਖੋਪਰੀ ਲਵਾ ਲੂ। ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਹਲੀ ਸਮਝ ਨਹੀਂ ਆ, ਉਹਨਾਂ ਨੂੰ ਕੋਈ ਵਰਗਲਾ ਲੈਂਦਾ। ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ। ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ, ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ। ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ, ਮੇਰੀ ਸਮੁੱਚੀ ਕੌਮ ਨੂੰ ਵੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦਸਵੰਧ ਕੱਢਦੇ ਹਾਂ, ਜੇ ਨਹੀਂ ਕੱਢਦੇ ਤੇ ਕੱਢੀਏ। ਉਹ ਜਿਹੜਾ ਸਾਡਾ ਦਸਵੰਧ ਆ, ਠੀਕ ਆ, ਅਸੀਂ ਧਰਮਕ ਕਾਰਜਾਂ ਤੇ ਵੀ ਲਾਈਏ ਜਿੱਥੇ ਲੱਗਣਾ, ਪਰ ਉਹਦੇ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ 'ਚ ਕੋਈ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ, ਜ਼ਰੂਰਤਮੰਦ ਹੈ, ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ, ਆਪਾਂ ਫੀਸ ਦਈਏ। ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ, ਭਾਵੇਂ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਹੋਵੇ, ਇਹ ਵੀ ਨਹੀਂ ਮਸਲਾ, ਆਪਾਂ ਉਹਦੀ ਮਦਦ ਕਰੀਏ। ਜਦੋਂ ਆਪਾਂ ਇੱਕ ਦੂਜੇ ਦੀਆਂ ਬਾਹਾਂ ਬਣਾਂਗੇ, ਪੰਜਾਬ ਤੇ ਐਵੇਂ ਦਾ ਹੀ ਆ ਵੀ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ, ਸਹਾਰਾ ਬਣਿਆ ਜਾਂਦਾ, ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ। ਸਾਨੂੰ ਆਪਣਾ ਦਸਵੰਧ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ ਗਰੀਬਾਂ ਤੇ ਲੋੜਵੰਦਾਂ ਦੇ ਉੱਤੇ, ਇਹੋ ਹੀ ਹੱਲ ਆ। ਬਾਕੀ ਆਸਰਾ ਗੁਰੂ ਦੇ ਸ਼ਬਦ ਦਾ, ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ, ਗੁਰੂ ਦੀ ਗੱਲ ਦੱਸਾਂਗੇ, ਗੁਰੂ ਦੀ ਬਾਤ ਪਾਵਾਂਗੇ, ਤਾਂ ਫਿਰ ਹਰ ਇੱਕ ਦੇ ਉੱਤੇ ਅਸਰ ਹੁੰਦਾ। ਜੇ ਸੱਜਣ ਪਹਿਲਾਂ ਠੱਗ ਹੀ ਹੈਗਾ ਸੀ, ਪਰ ਜਦੋਂ ਉਹਨੇ ਸੁਣਿਆ ਉਜਲ ਕਹਿਾਂ ਚਿਲਕਣਾ ਘੁੱਟ ਮਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ, ਤਾਂ ਉਹ ਵੀ ਭਾਈ ਸੱਜਣ ਬਣ ਗਿਆ। ਤੋ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ। ਬਾਣੀ ਦੇ ਵਿੱਚ ਆਉਂਦਾ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ, ਪਰ ਜਦੋਂ ਰੱਬ ਦੇ ਨੇੜੇ ਆਇਆ ਤਾਂ ਉਹਦਾ ਵੀ ਉਧਾਰ ਹੋ ਗਿਆ। ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ 'ਚ ਜਾਵਾਂਗੇ, ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ, ਸਚਿਆਰ ਬਣਾਉਣਾ, ਸੋਹਣਾ ਬਣਾਉਣਾ ਵਾ, ਭਾਈਚਾਰਾ ਕਾਇਮ ਕਰਨਾ, ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ। ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚ ਵਸ ਦੂਜੇ ਪਾਸੇ ਗਿਆ ਵੀ ਆ, ਅਸੀਂ ਆਪਣੇ ਦਸਵੰਧ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰ ਦਈਏ ਤੇ ਕੋਈ ਮਸਲਾ ਨਹੀਂ ਹੈਗਾ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us.
Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.